ਅਸੀਂ ਅੱਜ ਕੱਲ੍ਹ ਇਹ ਗਲਤੀ ਕਰਦੇ ਪਏ ਹਾਂ ਸਿੱਖ ਸੰਗਤ, ਦੂਰ ਦੁਰਾਂਡੇ ਜਿੱਥੇ ਵੀ ਕਿਤੇ ਅਸੀਂ ਸੁਣਦੇ ਹਾਂ, ਇਹ ਗਲਤੀ ਕੀ ਹੈ? ਖਾਲਸਾ ਜੀ, ਮੁਸਲਮਾਨਾਂ ਦੇ ਨਾਲ ਗੁਰੂ ਦੀ ਕੋਈ ਨਫ਼ਰਤ ਨਹੀਂ ਜਾਂ ਮੁਸਲਮਾਨਾਂ ਦੇ ਨਾਲ ਗੁਰੂ ਦਾ ਕੋਈ ਵੈਰ ਨਹੀਂ, ਪਰ ਚੇਤਾ ਰੱਖੋ, ਜਿਹੜੇ ਸਾਈਂ ਮੀਆਂ ਮੀਰ ਨੂੰ ਆਦਰਸ਼ ਮੰਨਣ, ਜਿਹੜੇ ਪੀਰ ਬੁੱਧੂ ਸ਼ਾਹ ਨੂੰ ਆਦਰਸ਼ ਮੰਨਣ, ਜਿਹੜੇ ਸਾਧ ਸੰਗਤ ਜੀ ਗਨੀ ਖਾਂ ਨਬੀ ਖਾਂ ਨੂੰ ਆਦਰਸ਼ ਮੰਨਣ, ਉਹਨਾਂ ਨਾਲ ਦੇ ਸਾਡਾ ਮੇਲ ਹੈ। ਤੇ ਜਿਹੜੇ ਔਰੰਗਜ਼ੇਬ ਨੂੰ ਰਹਿਮਤੁੱਲਾ ਆਲੈ ਕਹਿਣ, ਜਿਹੜੇ ਕਹਿਣ ਕਿ ਔਰੰਗਜ਼ੇਬ ਆਲਮਗੀਰ ਅੱਲਾ ਦਾ ਵਲੀ ਸੀ, ਉਹ ਸਾਡੇ ਕੀ ਲੱਗਦੇ ਨੇ? ਉਹਨਾਂ ਨਾਲ ਕੋਈ ਮੇਲ ਨਹੀਂ। ਕਦੇ 300 ਸਾਲਾਂ ਦੇ ਇਤਿਹਾਸ 'ਚ ਸੁਣਿਆ ਹੋਵੇ ਕਿ ਗੁਰੂ ਸਾਹਿਬ ਨੇ ਮੁਸਲਮਾਨਾਂ ਨੂੰ ਇਫਤਾਰ ਕਰਵਾਈ ਗੁਰੂ ਘਰ ਸੱਦ ਕੇ? ਨਾ। ਜੇ ਹਿੰਦੂਆਂ ਤੇ ਚੋਟ ਕੀਤੀ ਹੈ ਨਾ ਕਿ ਹਰ ਕਾ ਸਿਮਰਨ ਛਾੜ ਕੈ ਆਹੋਈ ਰਾਖੈ ਨਾਰ, ਗਦਹੀ ਹੋਏ ਕੇ ਔਤਰੈ ਭਾਰ ਸਹੈ ਮਨ ਚਾਰ। ਹਿੰਦੂਆਂ ਨੇ ਵਰਤ ਰੱਖਿਆ ਤੇ ਉਹਦੇ ਤੇ ਚੋਟ ਕੀਤੀ, ਤੇ ਜਦੋਂ ਮੁਸਲਮਾਨ ਰੋਜ਼ੇ ਰੱਖਦਾ ਹੈ ਨਾ, ਤੇ ਉਹਨੂੰ ਇਹ ਨਹੀਂ ਕਿਹਾ ਵੀ ਵਾਹ ਜੀ ਵਾਹ, ਕਿਆ ਬਾਤ ਹੈ, ਆਓ ਤੁਹਾਨੂੰ ਗੁਰੂ ਘਰ 'ਚ ਇਫਤਾਰ ਕਰਵਾਈਏ। ਉਹਦੇ ਲਈ ਵੀ ਗੁਰੂ ਕੀ ਬਾਣੀ ਦਾ ਬਚਨ ਹੈ, ਵਰਤ ਨਾ ਧਰੋ ਨਾ ਮੈਂ ਰਮਦਾਨਾ, ਤਿਸ ਸੇਵੀ ਜੋ ਰੱਖੈ ਨਿਦਾਨਾ। ਉਹਦੇ ਬਾਰੇ ਵੀ ਕਿਹਾ ਵੀ ਆ ਜਿਹੜੇ ਮੁਸਲਮਾਨ ਵਰਤ ਰੱਖਦੇ ਫਿਰਦੇ ਨੇ, ਅਸੀਂ ਇਹਦੇ ਨਾਲ ਵੀ ਸਹਿਮਤ ਨਹੀਂ, ਅਸੀਂ ਇਹ ਵੀ ਨਹੀਂ ਰੱਖਦੇ। ਇਫਤਾਰ ਨਹੀਂ ਹੋ ਸਕਦੀ ਗੁਰੂ ਘਰ ਵਿੱਚ। ਸ਼ਰੇਆਮ ਗੁਰਮਤਿ ਸਿਧਾਂਤਾਂ ਦੀ ਉਲੰਘਣਾ ਹੈ ਜੇ ਗੁਰੂ ਘਰ ਵਿੱਚ ਇਫਤਾਰ ਕਰਵਾਈ ਜਾਵੇ। ਹਾਂ, ਅਸੀਂ ਉਹਦੇ ਵਿਰੋਧੀ ਨਹੀਂ ਆ, ਆਪਣੇ ਘਰ ਵਿੱਚ ਕਰੋ। ਕੋਈ ਸਿੱਖ ਆਪਣੇ ਘਰ 'ਚ ਕਰਵਾਵੇ ਉਹਦਾ ਵੱਖਰਾ ਹੈ, ਗੁਰੂ ਘਰ ਵਿੱਚ ਨਹੀਂ, ਗੁਰੂ ਕੇ ਲੰਗਰ ਵਿੱਚ ਨਹੀਂ।